ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਅੱਜ ਦੀ ਵਿਜ਼ਿਟ ਆਪਣੀ ਆ ਪਿੰਡ ਚਾਟੀ ਵਿੰਡ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਾਂ ਪਹੁੰਚੇ ਹਾਂ ਜੋਬਨ ਵੀਰ ਦੀ ਹਵੇਲੀ ਤੇ ਵੀਰ ਨੇ ਦੋ ਨਗ ਵਿਕਾਊ ਕੀਤੇ ਆ। ਕੀ ਡਿਟੇਲ ਆ, ਕੀ ਪ੍ਰਾਈਸ ਕਰਮਾਂ ਵਾਲੀ ਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ ਕਿ ਹੋਰ ਵੀ ਕਿਸੇ ਵੀਰ ਭਰਾ ਵੀਡੀਓ ਪਹੁੰਚ ਸਕੇ। ਤੇ ਆਓ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਕੀ ਨੇ ਕਰਮਾਂ ਵਾਲੀ ਦੀ। ਆਇਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ ਵੀਰ ਜੀ?
ਵਧੀਆ ਜੀ, ਵਧੀਆ ਜੀ।
ਤੇ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਹਾਂ।
ਪਿੰਡ ਚਾਟੀ ਵਿੰਡ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲਿਓ ਹਾਂ।
90418 74966।
ਤੇ WhatsApp number ਇਹੋ ਆਪਣਾ?
ਹਾਂਜੀ, ਇਹੋ ਨੰਬਰ।
ਵੀਰ ਜੀ, ਆਹ ਗਾਂ ਡੱਬੀ, ਡਿਟੇਲ ਕੀ ਗਾਂ ਦੀ?
ਸੂਈ ਨੂੰ ਵੀਰ ਜੀ ਅੱਜ ਕੋਈ 25-26 ਦਿਨ ਹੋਏ ਹੋਣਗੇ।
ਅੱਛਾ।
ਇਹਦਾ ਬੱਚਾ ਮਰ ਗਿਆ ਜੀ।
ਬੱਚਾ ਮਰ ਗਿਆ।
ਹਾਂਜੀ।
ਤੇ ਦੁੱਧ ਕਿੰਨਾ ਦਾ?
ਦੁੱਧ ਭਾਜੀ ਇਹਦਾ 9 ਕਿਲੋ, 8 ਕਿਲੋ ਕਰਕੇ ਦਾਂਗੇ ਲੀਟਰ।
9 ਲੀਟਰ ਦੁੱਧ ਤੇ 8 ਕਿਲੋ ਕਰਕੇ ਦਓ ਤੁਸੀਂ। ਇਹਨੂੰ ਖੋਲੋ ਵੀਰ ਜੀ ਮਾੜਾ ਜਿਹਾ। ਲਓ ਵੀ ਦੋਸਤੋ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਬੋਡੀ ਸਟਰਕਚਰ ਦਾ ਬਹੁਤ ਪਿਆਰਾ ਵਾ। ਥਣ ਲੇਵਾ ਤੁਹਾਡੇ ਸਾਹਮਣੇ ਆ। ਲੈ ਆਓ, ਲੈ ਆਓ, ਕੋਈ ਗੱਲ।
ਬਾਕੀ ਠੰਡੀ ਆ।
ਠੰਡੀ ਧੀਰੀ ਆ, ਬਿਲਕੁਲ ਸੀਲ ਆ। ਤੇ ਦੋਸਤੋ, ਟਾਈਮ ਹੋ ਗਿਆ 9 ਵਜੇ ਦਾ ਤੇ ਚਵਾਈ ਕੀਤੀ 8 ਕੁ ਵਜੇ ਦੀ। ਤੇ ਸ਼ਾਮਾਂ ਤੱਕ ਲੇਵਾ ਭਰ ਜਾਣਾ ਨੇ। ਤੇ ਵੀਰ ਜੀ, ਕੀ ਕਰਦੇ ਮੁੱਲ ਆਪਾਂ?
ਮੁੱਲ ਵੀਰ ਜੀ ਆਪਾਂ ਦੇ ਬੱਚਾ ਆਪਣੇ ਘਰੇ ਮਰਿਆ, ਆਪਣੇ ਕੋਲ ਵੀਡੀਓ ਤੇ ਸਾਰੀਆਂ ਬਣੀਆਂ ਆ।
ਅੱਛਾ।
ਹੁੰਦੀ ਤੇ ਹੈਗੀ, ਉਹ ਵੀ ਤੁਹਾਨੂੰ ਪਾ ਦਾਂਗੇ, ਜਿਹੜਾ ਵੀਰ ਭਰਾ ਦਊ ਨਾ।
ਠੀਕ ਹੈ।
ਪਾ ਦਾਂਗੇ ਆਪਾਂ ਨੂੰ।
ਠੀਕ ਹੈ, ਤੇ ਜਾਇਜ਼ ਜਾਇਜ਼ ਮੁੱਲ ਕੀ ਇਹਦਾ?
ਆਪਣੇ ਤੇ ਘਟਣੀ ਹੈ ਇੱਥੋਂ ਹੁਣ।
ਹਾਂਜੀ ਹਾਂਜੀ, ਘਟਣੀ ਹੈ।
ਆਪਾਂ ਇਹ ਵੱਛੀ ਦੇ ਦਾਂਗੇ ਭਾਈ ਸਾਰੀ 14,000 ਦੀ।
14,000 ਦੀ।
ਦੁੱਧ 8 ਕਿਲੋ ਮਿਣ ਕੇ ਦਾਂਗੇ ਲੀਟਰ ਨਾਲ ਆਪਣੇ ਘਰੋਂ।
ਠੀਕ ਹੈ, ਤੇ ਸੂਆ ਇਹਦਾ ਕਿੰਨਵਾਂ, ਸੂਆ ਕਿੰਨਵਾਂ ਹੋਊਗਾ?
ਇੱਦਾਂ ਲੈ ਜਾਓ।
ਸੂਆ ਕਿੰਨਵਾਂ ਦਾ?
ਸੂਆ ਦੂਸਰਾ ਹੀ।
ਠੀਕ ਹੈ ਜੀ। ਕਿੰਨਾ ਮੁੱਲ ਦੱਸਿਆ?
14,000 ਦੇ ਦਾਂਗੇ।
ਦੋਸਤੋ, 14,000 ਮੁੱਲ ਆ ਤੇ ਮਾਣ ਤਾਣ ਉਹਦੇ ਵਿੱਚੋਂ ਕੀਤਾ ਜਾਊਗਾ।
1000 ਰੁਪਏ ਛੱਡ ਦਾਂਗੇ।
1000 ਛੋਟ ਹੋਊਗੀ।
8 ਕਿਲੋ ਦੁੱਧ ਮਿਣ ਕੇ ਦਾਂਗੇ।
ਤੇ ਕੋਈ ਵੀਰ ਫੋਨ ਲਾਵੇ ਤਾਂ ਮਾਣ ਤਾਣ ਖੁੱਲ੍ਹਾ ਹੋਊਗਾ। ਦੁੱਧ 8 ਲੀਟਰ ਮਿਣ ਕੇ ਦੇਵਾਂਗੇ।
ਕੋਈ ਭਾੜਾ ਨਹੀਂ ਪਾਉਣਾ, ਕੋਈ ਜੋੜ ਨਹੀਂ ਪਾਉਣਾ, ਏਦਾਂ ਚੋ ਲੈਣੀ।
ਠੀਕ ਹੈ ਜੀ।
ਆਪਣੀ ਮਰਜ਼ੀ ਨਾਲ ਜੋੜ ਪਾਓ, ਭਾਵੇਂ ਨਾ ਪਾਓ।
ਠੀਕ ਹੈ। ਔਰ ਇਹ ਵੀਰ ਜੀ, 2 ਨੰਬਰ ਤੇ ਗਾਂ ਵਾ?
ਉਹ ਗੱਭਣ ਜੇ ਵੀਰੇ।
ਗੱਭਣ ਕਿੰਨੇ ਮਹੀਨੇ ਦੀ ਗੱਭਣ ਆ?
ਉਹ ਦਿਨ ਵਿੱਚ 25-26 ਨਾਲ ਲੈ ਜੂਗੀ, ਮਹੀਨਾ ਲੈ ਜੂਗੀ ਮੰਨ ਕੇ।
ਅੱਛਾ, ਅੱਛਾ।
ਥਣ 3 ਮਹੀਨੇ।
ਤੇਲ ਆ? ਹਾਂਜੀ। ਠੀਕ ਆ। ਤੇ ਦੁੱਧ ਕਿੰਨਾ ਕੱਢਿਆ ਪਹਿਲੋਂ ਨੇ?
ਦੁੱਧ ਭਾਜੀ ਨੇ ਕੋਈ 17-18 ਕਿਲੋ ਭਰਿਆ ਨਹੀਂ ਪਹਿਲੇ।
ਠੀਕ, ਠੀਕ, ਠੀਕ ਹੈ।
ਐਤਕੀਂ ਤੀਜਾ ਸੂਆ ਸੂਈ।
ਠੀਕ ਹੈ, ਖੋਲੋ ਮਾੜਾ ਇਹਦਾ। ਦੋਸਤੋ, ਪਿਓਰ ਸਾਹੀਵਾਲ ਗਾਂ ਵਾ, ਠੰਡੀ ਧੀਰੀ ਗਾਂ ਵਾ। ਤੇਲ ਕਹਿੰਦਾ ਵੀਰ, ਚੱਲਣ ਥਣਾਂ ਦੀ। ਸੋਹਣਾ ਕੱਦ ਕਾਠ ਆ, ਸੋਹਣਾ ਬੋਡੀ ਸਟਰਕਚਰ ਦਾ, ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਬਿਲਕੁਲ ਠੰਡਾ ਸੁਭਾਅ। ਚੱਲ ਬੰਦ ਕੋਈ ਨਹੀਂ। ਤੋਰ ਚਾਲ ਬਹੁਤ ਸੋਹਣੀ ਆ ਗਾਂ ਦੀ, ਸਾਹੀਵਾਲ ਗਾਂ ਵਾ।
ਹਾਂਜੀ ਜੋਬਨ ਵੀਰ ਜੀ, ਕੀ ਕਰਦੇ ਮੁੱਲ ਆਪਾਂ ਦਾ? ਸਹੀ ਸਹੀ।
ਵੀਰ ਜੀ, ਜੇ ਤੇ ਹੁਣ ਦਾਂਗੇ।
ਹਾਂਜੀ।
ਹੁਣ ਦੇ ਦਾਂਗੇ 25,000 ਦੀ।
ਠੀਕ ਹੈ।
ਤੇ ਜੇ ਆਪਾਂ ਕੋਈ ਸੂਈ ਸੂਈ ਦੇ ਵੇਚਾਂਗੇ ਕਰਕੇ ਸਾਂਭ ਕੇ, ਤੇ ਫਿਰ ਸੂਈ ਦਾ ਮੁੱਲ ਹੋਰ ਹੋਊਗਾ।
ਹਾਂਜੀ।
ਕੋਈ ਭੈਣ ਭਰਾ ਕੋਈ ਅੱਜ ਤੋਂ ਕੋਈ 20 ਦਿਨਾਂ ਮਹੀਨੇ ਦੀ ਵੀਡੀਓ ਵੇਖ ਕੇ ਇਹ ਨਾ ਆਖੇ ਵੀ ਤੁਸੀਂ ਉਹ ਮੁੱਲ ਪਾਓ, ਨਹੀਂ ਸੱਜੇ ਸਾਨੂੰ ਕਿਹੜੀ ਸੁਣਦੀ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ।
ਸੂਈ ਦਾ ਮੁੱਲ ਹੋਰ ਕਰਾਂਗੇ, ਹੁਣ ਗੱਭਣ ਦਾ ਮੁੱਲ 25,000 ਦੀ ਹੈ ਸਾਰੇ।
ਠੀਕ ਹੈ ਵੀਰ ਜੀ।
ਉਹਦੇ ਵਿੱਚ 2000 ਵੀ ਛੱਡ ਦਾਂਗੇ।
ਓਕੇ ਵੀਰ ਜੀ। ਲਓ ਵੀ ਦੋਸਤੋ, ਇੱਕ ਵਾਰ ਫੇਰ ਵੇਖ ਲਓ।
ਇੱਥੇ ਆਵੇ ਕੋਈ ਭੈਣ ਭਰਾ ਵੇਖ ਕੇ ਚਾਹ ਕੇ ਖੜੇ ਆਪਦੀਆਂ।
ਹਾਂਜੀ ਹਾਂਜੀ, ਗਰੰਟੀ ਵੀਰ ਫੁੱਲ ਦੇਣ ਡਿਆ ਵਾ।
ਕੋਈ ਮਾਨੀ ਕੋਈ
ਸੂਈ ਦਾ ਮੁੱਲ ਹੋਰ ਹੋਊਗਾ ਤੇ ਦੋਸਤੋ, ਤੇ ਹੁਣ ਦਾ ਮੁੱਲ ਹੋਰ ਹੋਊਗਾ। ਤੇ ਕਿਸੇ ਵੀਰ ਨੂੰ ਪਸੰਦ।
ਕਿਉਂਕਿ ਹੁਣ ਖੜ ਕੇ ਕਹਿੰਦੇ ਮਹੀਨਾ ਸਾਂਭਣੀ ਆ।
ਹਾਂਜੀ,
ਅਸੀਂ ਜੇ ਅਸੀਂ ਮਹੀਨਾ ਸਾਂਭ ਲਈ, ਫਿਰ ਅਸੀਂ ਆਪਣੀ ਮਰਜ਼ੀ ਨਾਲ ਗਾਂ ਦੇਣੀ ਫਿਰ।
ਠੀਕ ਹੈ, ਠੀਕ ਹੈ। ਲਓ ਵੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਦੇਖਦੇ ਆ।